ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਹੈਗੇ, ਉਹ ਇਹ ਕਹਿ ਰਹੇ ਹੈ ਕਿ ਅਸੀਂ ਸੀਆਈਏ ਦੇ ਮੁਲਾਜ਼ਮ ਹੈਗੇ। ਇਹ ਸੀਗਾ ਮਾਸਟਰਮਾਈਂਡ ਸਾਰੇ ਕੇ ਸਾਰੇ ਪਲਾਨ ਦਾ।
ਦੱਸਿਆ ਜਾ ਰਿਹਾ ਕਿ ਸੀਆਈਏ ਦੇ ਮੁਲਾਜ਼ਮ ਬਣ ਕੇ ਜਿਹੜੇ ਲੋਕਾਂ ਤੋਂ ਪੈਸੇ ਮੰਗਦਾ ਸੀ, ਕਿ ਕਿੰਨੀ ਕੁ ਸੱਚਾਈ ਹੈ?
ਸਾਡੇ ਸੀਆਈਏ ਸਟਾਫ, ਸੀਆਈਏ 1 ਇੰਸਪੈਕਟਰ, ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਹੈਗੇ, ਉਹ ਇਹ ਕਹਿ ਰਹੇ ਹੈ ਕਿ ਅਸੀਂ ਸੀਆਈਏ ਦੇ ਮੁਲਾਜ਼ਮ ਹੈਗੇ ਤੇ ਉਹ ਵੱਖ-ਵੱਖ ਬੰਦਿਆਂ ਤੋਂ ਪੈਸੇ ਮੰਗ ਰਹੇ ਸੀ। ਇਸ ਗੱਲ ਦੀ ਪੁਸ਼ਟੀ ਕੀਤੀ ਗਈ। ਜਦੋਂ ਕੀਤੀ ਗਈ ਤੇ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਜਦ ਸਾਡੇ ਮੁਲਾਜ਼ਮ ਹੈਗੇ, ਤੇ ਫਿਰ ਇਹਨਾਂ ਬੰਦਿਆਂ ਤੇ ਲਾਇਆ ਗਿਆ ਟਰੈਪ। ਲਾਉਣ ਤੋਂ ਬਾਅਦ ਜੋ ਇਹਨਾਂ ਦਾ ਮੇਨ ਕਿੰਗ ਪਿਨ ਹੈਗਾ, ਜਿਹਦਾ ਨਾਮ ਹੈਗਾ ਸੁਖਵਿੰਦਰ ਸਿੰਘ ਉਰਫ ਬਿੱਲਾ, ਜਿਹਨੇ ਕਾਫੀ ਗੰਦ ਪਾਇਆ ਹੋਇਆ ਮਹੱਲੇ ਦੇ ਵਿੱਚ, ਇਹਨੂੰ ਪਹਿਲੇ ਕਾਬੂ ਕੀਤਾ ਗਿਆ। ਇਹ ਸੀਗਾ ਮਾਸਟਰਮਾਈਂਡ ਸਾਰੇ ਕੇ ਸਾਰੇ ਪਲਾਨ ਦਾ। ਇਹਦੀ ਪੁੱਛਗਿੱਛ ਤੇ ਬਾਕੀ ਬੰਦਿਆਂ ਦੀ ਜੋ ਸਾਨੂੰ ਇਨਫੋਰਮੇਸ਼ਨ ਇਕੱਠੀ ਹੋਈ, ਉਹਦੇ ਤੋਂ ਅਸੀਂ ਚਾਰ ਬੰਦੇ ਹੋਰ ਕਾਬੂ ਕੀਤੇ, ਇੱਕ ਗੁਰਪ੍ਰੀਤ, ਇੱਕ ਗਗਨ, ਇੱਕ ਵਿਕਰਮ ਤੇ ਇੱਕ ਹਰਮਨ। ਇਹ ਕਹਿਣੇ ਵਾਲੀ ਗੱਲ ਹੈ ਕਿ ਸਾਰੇ ਕੇ ਸਾਰੇ ਨਸ਼ੇ ਦੇ ਆਦੀ ਹੈਗੇ ਤੇ ਇਹਨਾਂ ਨੇ ਇਹ ਪਲਾਨ ਬਣਾਇਆ ਸੀ ਕਿ ਅਸੀਂ ਜੋ ਹੈਗੇ, ਜੋ ਵੀ ਨਸ਼ੇ ਵਾਲੇ ਕਰਦੇ ਕੀ ਸੀ, ਸੁਖਵਿੰਦਰ ਕੋਲ ਕੋਈ ਲੈਣੇ ਆ ਗਿਆ ਨਸ਼ਾ, ਇਹ ਉਹ ਵਾਪਸ ਚਲਾ ਜਾਂਦਾ ਸੀ। ਇਹ ਆਪਣੇ ਨਾਲ ਵਾਲੇ ਮੁੰਡਿਆਂ ਤੋਂ ਉਹਨੂੰ ਕਹਿੰਦਾ ਸੀ, ਕਾਲ ਕਰੋ ਤੇ ਕਹੋ ਕਿ ਅਸੀਂ ਸੁਖਵਿੰਦਰ ਨੂੰ ਫੜ ਲਿਆ ਤੇ ਤੇਰਾ ਨੰਬਰ ਹੈਗਾ ਨੈਕਸਟ। ਇਸ ਕਰਕੇ ਇਹ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ, ਇਵੇਂ ਇਹ ਬੰਦਿਆਂ ਤੋਂ ਪੈਸੇ ਕਢਵਾਉਂਦੇ ਹੁੰਦੇ ਸੀ। ਜੋ ਬੰਦੇ ਪੰਜ ਉਹ ਫੜੇ ਗਏ ਹੈ, ਇਹਨਾਂ ਚੋਂ ਤਿੰਨ ਬੰਦਿਆਂ ਦੇ ਉੱਤੇ 379 ਬੀ ਦੇ ਸਨੈਚਿੰਗ ਦੇ ਮੁਕੱਦਮੇ ਵੀ ਦਰਜ ਹੈਗੇ ਤੇ ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਤਫਤੀਸ਼ ਡੂੰਘਾਈ ਨਾਲ ਇਹਦੀ ਪੁੱਛਗਿੱਛ ਚੱਲ ਰਹੀ ਹੈ ਤੇ ਜੇਕਰ ਇਹਨਾਂ ਦੇ ਗੈਂਗ ਦੇ ਵਿੱਚ ਹੋਰ ਵੀ ਬੰਦੇ ਹੈਗੇ, ਉਹਨਾਂ ਨੂੰ ਵੀ ਕਾਬੂ ਕੀਤਾ ਜਾਏਗਾ ਤੇ ਇਹ ਵੀ ਸਾਰੇ ਕੇ ਸਾਰੇ ਅੰਦਰ ਜਾਣਗੇ।
ਮਾਸਟਰਮਾਈਂਡ ਕਿੱਥੋਂ ਦਾ ਰਹਿਣ ਵਾਲਾ ਸੀ ਜੋ?
ਮਾਸਟਰਮਾਈਂਡ ਜੋ ਹੈਗਾ, ਇਹ ਆਪਣੇ ਗੋਨਿਆਣੇ ਰੋਡ ਤੋਂ ਰਹਿਣ ਵਾਲਾ, ਉੱਥੋਂ ਦਾ ਰਹਿਣੇ ਵਾਲਾ ਹੈ ਤੇ ਇਹਨੇ ਡਰੱਗਸ ਦਾ ਕੰਮ ਵੀ, ਜੋ ਸਾਨੂੰ ਇਨਫੋਰਮੇਸ਼ਨ ਹੈ ਕਿ ਡਰੱਗਸ ਦਾ ਕੰਮ ਵੀ ਕਰ ਰਿਹਾ ਸੀ ਤੇ ਕਾਫੀ ਕੁੱਤੇ ਕੰਮਾਂ ਵਿੱਚ ਇਨਵੋਲਵ ਸੀਗਾ। ਤੇ ਇਹਨੂੰ ਜੋ ਹੈ, ਇਹਨੂੰ ਤੇ ਇਹਦੇ ਸਾਰੀ ਜੋ ਟੀਮ ਹੈਗੀ, ਇਹ ਸਾਰੇ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਇਹਨਾਂ ਦੀ ਪੁੱਛਗਿੱਛ ਦੇ ਨਾਲ ਜੇਕਰ ਕਿਸੇ ਔਰ ਦਾ ਨਾਮ ਵੀ ਸਾਹਮਣੇ ਆਉਂਦਾ, ਉਹ ਵੀ ਅੰਦਰ ਜਾਏਗਾ।
ਕਿੰਨੇ ਜਣਿਆਂ ਦੀ ਹੁਣ ਤੱਕ ਅਰੈਸਟ ਪੈ ਚੁੱਕੀ ਹੈ?
ਹਾਲੇ ਤੱਕ ਪੰਜ ਬੰਦਿਆਂ ਦੀ ਅਰੈਸਟ।
ਸਰ, ਰਫਲੀ ਕਿੰਨਾ ਕੁ ਪੈਸਾ ਇਕੱਠਾ ਕਰ ਚੁੱਕੇ ਸੀ?
ਇਹ ਹਾਲੇ ਤਫਤੀਸ਼ ਦੌਰਾਨ ਅਸੀਂ ਦੇਖ ਰਹੇ ਹਾਂ, ਬਟ ਇਹ ਠੀਕ ਠਾਕ ਗੈਂਗ ਹੈਗੀ। ਇਹਨਾਂ ਨੇ ਕਾਫੀ ਮਤਲਬ ਬਦਮਾਸ਼ੀਆਂ ਕੀਤੀ ਹੋਈਆਂ ਇੱਥੇ ਤੇ ਕਾਫੀ ਕੁਝ ਖੁੱਲੂਗਾ ਇਹਨਾਂ ਦੇ ਵਿੱਚ।
ਕਿਸੇ ਤੇ ਕੋਈ ਸ਼ਿਕਾਇਤਕਰਤਾ ਪਹੁੰਚਿਆ ਕਿਸੇ ਤਰ੍ਹਾਂ ਦਾ ਕੋਈ?
ਸਾਡੇ ਕੋਲ ਸ਼ਿਕਾਇਤਕਰਤਾ ਪਹੁੰਚ ਰਹੇ ਹਨ, ਸ਼ਿਕਾਇਤਕਰਤਾ ਦੇ ਬਿਆਨਾਂ ਲੈ ਕੇ ਅਸੀਂ ਪਰਚੇ ਵੀ ਦਰਜ ਕਰੇ, ਅਰੈਸਟ ਵੀ ਪਾਏ।
ਕਿੰਨੇ ਸਮੇਂ ਤੋਂ ਕਰਦੇ ਆ ਰਹੇ ਸੀ ਇਹ ਇਸ ਤਰ੍ਹਾਂ ਦਾ ਕੰਮ ਜੇ?
ਜੋ ਹਾਲੇ ਤੱਕ, ਹੁਣ ਤੱਕ ਦੀ ਤਫਤੀਸ਼ ਹੈਗੀ, ਇਹਨਾਂ ਦਾ ਇਹ ਕਹਿਣਾ ਹੈ ਕਿ ਜੀ ਅਸੀਂ ਹੁਣ ਸ਼ੁਰੂ ਕੀਤਾ ਹੀ ਸੀ, ਬਟ ਜੋ ਸਾਡੇ ਕੋਲ ਇਨਫੋਰਮੇਸ਼ਨ ਹੈਗੀ, ਸਾਨੂੰ ਇਹ ਲੱਗਦਾ ਹੈ ਕਿ ਇਹ ਜੋ ਗੈਂਗ ਹੈਗਾ ਡੀਪਰ ਜਾਂਦਾ ਹੈ ਤੇ ਉਹਦੇ ਤੇ ਅਸੀਂ ਤਫਤੀਸ਼ ਕਰ ਰਹੇ ਹਾਂ।
ਕੋਈ ਵਹੀਕਲ ਵੀ ਇਹਨਾਂ ਕੋਲ ਦੱਸੇ ਜਾ ਰਹੇ ਕਿ ਗੱਡੀਆਂ?
ਤਫਤੀਸ਼ ਨਹੀਂ, ਇਹਦਾ ਤੇ ਕੋਈ ਗੱਲ ਨਹੀਂ।